ਸਹੀ, ਜਿੱਥੇ ਪ੍ਰਸ਼ਾਦ ਮਿਲਦਾ ਉੱਥੇ ਆ।
ਆ ਵੀ ਆ ਵੀ ਵਧੀਆ ਛੋਟੇ ਛੋਟੇ।
ਹਾਂਜੀ।
ਆ ਆ ਠੀਕ ਹੈ।
ਆ
ਇਹ ਵੀ ਇਹਦੇ ਲੱਗ
ਆਪ ਸਾਰੇ ਹੀ ਬੜੇ ਫਤਿਹ ਸਤਿਕਾਰ ਦੇ ਨਾਲ ਸਾਲਾਨਾ ਜੋੜ ਮੇਲੇ ਦੇ ਅੰਦਰ ਹਾਜ਼ਰੀਆਂ ਲਵਾ ਕੇ ਮਨ ਦੀਆਂ ਬਰਕਤਾਂ ਪ੍ਰਾਪਤ ਕਰ ਰਹੇ ਹੋ।
ਜਿੱਦਾਂ ਆਪਾਂ ਛੇ ਘੰਟੇ ਕਰ ਸਕਦੇ।
ਜਿਨ੍ਹਾਂ ਗੁਰੂ ਪਿਆਰਿਆਂ ਨੇ ਪਿਛਲੇ ਸਾਲਾਨਾ ਜੋੜ ਮੇਲਿਆਂ ਦੇ ਅੰਦਰ ਅਰਦਾਸਾਂ, ਬੇਨਤੀਆਂ, ਅਰਜ਼ੋਈਆਂ ਕੀਤੀਆਂ ਨੇ, ਸਤਿਗੁਰੂ ਜੀ ਨੇ ਉਹ ਅਰਦਾਸਾਂ ਪ੍ਰਵਾਨ ਕਰਦੇ ਹੋਏ ਦਰੋਂ ਘਰੋਂ ਅਸੀਸਾਂ ਬਖਸ਼ੀਆਂ ਨੇ ਤੇ ਸੰਗਤਾਂ ਸ਼ੁਕਰਾਨੇ ਵਿੱਚ ਆਈਆਂ ਨੇ। ਕਈ ਭਾਵਨਾ ਪਿਆਰ ਦੇ ਵਿੱਚ ਕਵੀਸ਼ਰ ਸਿੰਘਾਂ ਦੇ ਪਾਸੋਂ, ਢਾਡੀ ਸਿੰਘਾਂ ਦੇ ਪਾਸੋਂ ਅਰਦਾਸਾਂ, ਬੇਨਤੀਆਂ, ਅਰਜ਼ੋਈਆਂ ਕਰਵਾ ਰਹੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨ, ਆਪ ਸਾਰਿਆਂ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰ ਲੈਣ। ਭਾਈ ਬਲਵੀਰ ਸਿੰਘ ਜੀ, ਜਿਨ੍ਹਾਂ ਨੇ ਆਪ ਸੰਗਤ ਦੇ ਨਾਲ ਗੁਰਮਤਿ ਦੀਆਂ ਵਿਚਾਰਾਂ ਦੀ ਸਾਂਝ ਪਾਉਂਦੇ ਹੋਏ ਬੇਨਤੀ ਕੀਤੀ ਹੈ, ਭਾਈ ਗੁਰੂ ਕੀ ਹਜ਼ੂਰੀ ਦੇ ਅੰਦਰ, ਗੁਰੂ ਕੀ ਸੰਗਤ ਦੇ ਅੰਦਰ ਬੈਠਣਾ ਅਤਿ ਲਾਜ਼ਮੀ ਹੈ, ਅਤਿ ਜ਼ਰੂਰੀ ਹੈ। ਆਪ ਸਾਰੇ ਹੀ ਗੁਰੂ ਕੀ ਸੰਗਤ ਦਾ ਆਨੰਦ ਮਾਣ ਰਹੇ ਹੋ। ਆਓ, ਜਿਤਨੇ ਵੀ ਸਰੀਰ ਸਜ ਬੈਠੇ ਹੋ, ਸਤਿਗੁਰੂ ਜੀ ਦੀਆਂ ਅਸੀਸਾਂ ਲੈ ਰਹੇ ਹੋ, ਕੋਈ ਅਸੀਂ ਵਾਂਝੀ ਨਾ ਰਵੇ। ਦੋਵੇਂ ਹੱਥ ਜੋੜ, ਸੀਸ ਝੁਕਾ ਕੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਮਹਾਨ ਢਾਡੀ ਭਾਈ ਮਨਕੀਰਤ ਸਿੰਘ ਜੀ ਬੱਗਾ, ਜਿਨ੍ਹਾਂ ਦੇ ਪਾਸੋਂ ਆਪ ਸਾਰੀ ਸੰਗਤ ਵੱਖ-ਵੱਖ ਸਟੇਜਾਂ ਤੋਂ ਗੁਰੂ ਦਾ ਇਤਿਹਾਸ ਸਰਵਣ ਕਰਦੇ ਹੋ। ਬਹੁਤ ਹੀ ਚੜ੍ਹਦੀ ਕਲਾ ਵਾਲਾ ਜੱਥਾ ਹੈ। ਆਪ ਸੰਗਤ ਦੀ ਸੇਵਾ ਦੇ ਵਿੱਚ ਜਿੱਥੇ ਗੁਰੂ ਕਾ ਇਤਿਹਾਸ ਸਰਵਣ ਕਰਨ ਨੇ, ਉੱਥੇ ਇਤਿਹਾਸ ਦੇ ਮਾਣ ਦੇ ਵਿੱਚ, ਗੁਰਮਤਿ ਦੇ ਸਤਿਕਾਰ ਦੇ ਵਿੱਚ ਭਾਈ ਸਾਹਿਬ ਜੀ ਦੇ ਵੱਲੋਂ ਅਰਦਾਸ ਬੇਨਤੀ ਕਰਵਾਈ ਗਈ ਹੈ, ਮਾਇਆ ਹਾਜ਼ਰ ਕੀਤੀ ਹੈ। ਸਤਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦਾ ਆਗਮਨ ਦਿਹਾੜਾ ਅਸੀਂ ਸਾਰੇ ਹੀ ਬੜੀ ਭਾਵਨਾ, ਪਿਆਰ, ਸਤਿਕਾਰ ਨਾਲ ਮਨਾ ਰਹੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਬਟਾਲੇ ਦੀ ਧਰਤੀ ਦੇ ਉੱਤੇ ਆ ਕਰਕੇ ਇਸ ਧਰਤੀ ਨੂੰ ਪਵਿੱਤਰ ਕੀਤਾ, ਇਸ ਧਰਤੀ ਦੇ ਜ਼ਰੇ ਜ਼ਰੇ ਨੂੰ ਆਪਣੇ ਪਾਵਨ ਚਰਨਾਂ ਦੇ ਨਾਲ, ਖੁਸ਼ਬੂ ਦੇ ਨਾਲ ਭਰ ਦਿੱਤਾ। ਭਾਗਾਂ ਵਾਲਿਓ, ਆਪ ਸਾਰੇ ਹੀ।
ਆਹੋ, ਤੇ ਦੋਵੇਂ ਪੌੜੀਆਂ ਬਾਹਰ ਕੱਢ, ਦੋਵੇਂ ਪੌੜੀਆਂ ਬਾਹਰ ਕੱਢ ਦੋ ਸਾਈਡ।